ਇਸ ਪ੍ਰਾਈਵੇਟ ਮੈਂਬਰ ਬਿੱਲ ਦੇ ਇਸ਼ੂ ਤੇ ਤੁਸੀਂ Congress ਹਾਈ ਕਮਾਂਡ ਨਾਲ ਮੁੱਦਾ ਟੇਕ ਅਪ ਕੀਤਾ ਹੈ ਜਾਂ ਕਰੋਗੇ?
ਨਹੀਂ, ਹਲੇ ਹਲੇ ਨੌਬਤ ਨਹੀਂ ਆਈ। ਅਗਰ ਕਿਸੇ ਤਰ੍ਹਾਂ ਨਾਲ ਉਹਨਾਂ ਨੇ ਕੋਈ ਇਸ ਤੇ ਮੀਟਿੰਗ ਸੱਦੀ ਜਾਂ ਮੈਨੂੰ ਉਹਨਾਂ ਨੂੰ ਲੱਗਿਆ ਕਿ ਰੋਕਣਾ ਇਹਨੂੰ, ਮੈਂ ਆਪਣਾ ਪੱਖ ਪੂਰਾ ਐਕਸਪਲੇਨ, ਮੈਨੂੰ ਨਹੀਂ ਲੱਗਦਾ ਕਿ ਮੈਨੂੰ ਇਸ ਬਿੱਲ ਤੋਂ ਕੋਈ ਟੋਕ ਸਕਦਾ ਵਾ। Congress ਕਿੱਦਾਂ ਟੋਕੂਗੀ? Congress ਨੇ ਤਾਂ ਹਿਮਾਚਲ ਪ੍ਰਦੇਸ਼ 'ਚ ਇੰਟਰੋਡਿਊਸ ਕੀਤਾ, BJP ਕਿੱਦਾਂ ਟੋਕੂਗੀ? BJP ਨੇ ਉੱਤਰਾਖੰਡ 'ਚ ਕੀਤਾ ਲਾਗੂ।
ਹੂੰ
ਅਸਲ 'ਚ ਇਹ ਪ੍ਰਭਜੀਤ ਮੁੱਦਾ ਸੀਗਾ ਅਕਾਲੀ ਦਲ ਦੇ ਉਠਾਉਣ ਵਾਲਾ। ਹੁਣ ਅਕਾਲੀ ਦਲ ਐਕਚੁਅਲੀ ਡੀਰੇਲ ਜਦੋਂ ਹੋਇਆ ਨਾ, it has not only derailed from its religious plank, ਬੇਅਦਬੀਆਂ ਤੇ ਬਾਈਬਲ ਕਲਾਂ ਤਾਂ ਹੈ ਹੀ ਆ, ਪਰ ਉਹ ਇਦਾਂ ਦੇ ਮੁੱਦਿਆਂ ਤੋਂ ਵੀ ਡੀਰੇਲ ਹੋਏ।
ਹੂੰ ਹੂੰ ਉਹ ਤਾਂ ਹੈਗਾ ਹੀ ਹੈ।
ਹੁਣ ਜੰਮੂ ਕਸ਼ਮੀਰ ਦੀ ਸਟੇਟ BJP ਨੇ ਤੋੜੀ, ਮਤਲਬ ਉੱਦਾਂ ਅਸੀਂ ਕਹਿੰਦੇ ਕਿ ਸੂਬਿਆਂ ਨੂੰ ਵੱਧ ਅਧਿਕਾਰ ਚਾਹੀਦੇ ਆ ਜੀ, ਤੇ ਤੁਹਾਡੇ ਗਵਾਂਢੀ ਸੂਬਾ ਮਾਈਨੋਰਿਟੀ ਕਮਿਊਨਿਟੀ ਦਾ ਮੁਸਲਮਾਨਾਂ ਦੀ ਸਟੇਟ ਤੋੜ ਕੇ ਯੂਟੀ ਬਣਾਤੀ, ਤੁਸੀਂ BJP ਨੂੰ ਵੋਟਾਂ ਪਾਈਆਂ,
ਹੂੰ ਹੂੰ ਅਕਾਲੀ ਦਲ ਪਾਰਲੀਮੈਂਟ 'ਚ ਉਹਨੂੰ ਅਗੇਂਸਟ ਤਿੰਨ ਸੌ ਸੱਤਰ।
ਸਪੋਰਟ ਕੀਤੀ ਹੈ, ਤੇ ਕਿਹੜੇ ਮੂੰਹ ਨਾਲ ਹੁਣ ਕਹਿਣਗੇ ਕਿ ਅਸੀਂ ਵੱਧ ਅਧਿਕਾਰਾਂ ਦੇ ਮੁੱਦੇ?
ਹਾਂ।
ਇਹੀ ਤਾਂ ਮੈਂ ਕਹਿ ਰਿਹਾ ਕਿ ਜਿਹੜਾ ਫਾਊਂਡੇਸ਼ਨ ਸੀ ਨਾ ਅਕਾਲੀ ਦਲ ਨੂੰ ਡਿਸਟਰੋਏ ਕਰਨ ਦੀ, ਉਹ ਵੱਡੇ ਬਾਦਲ ਸਾਹਿਬ ਨੇ ਰੱਖੀ।
ਹੂੰ ਹੂੰ।